ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਗੋਲੀ ਚੱਲੀ ਹੈ।
ਪ੍ਰਧਾਨ ਜੀ,
ਗੋਲੀਆਂ ਚੱਲੀਆਂ।
ਯਾਰ ਮੈਨੂੰ
ਉਹ ਭਾਈ ਯਾਰ, ਭਾਈ ਦਾ ਕਰ ਲਾਂਗੇ ਯਾਰ, ਦੋ ਮਿੰਟ ਰੁਕ ਜਾਓ।
ਦੇਖ ਸਕਦੇ ਹੋ ਕਿ ਅੰਦਰ ਜੋ ਪਤਾ ਲੱਗ ਰਿਹਾ ਕਿ ਅੰਦਰ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਚੈਕਿੰਗ ਕੀਤੀ ਜਾ ਰਹੀ ਹੈ, ਪਰ ਜਿਹੜੇ ਇੱਥੇ ਦੇ ਲੋਕ ਨੇ, ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਇੱਥੋਂ ਬੂਹਾ ਖੋਲ੍ਹਿਆ ਜਾਵੇ। ਉਹ ਦੇਖ ਸਕਦੇ ਹੋ ਕਿ ਹੁਣ ਜਿਹੜਾ ਬੂਹਾ ਹੈ, ਉਹ ਬੂਹਾ ਇੱਥੋਂ ਦੀ ਭੰਨਿਆ। ਗੇਟ ਤੋੜ ਦਿੱਤਾ ਜੀ, ਗੇਟ ਗੇਟ ਰੋਡ ਖੁੱਲ ਗਿਆ, ਗੇਟ ਦੇਖ ਸਕਦੇ ਹੋ, ਵੜ ਗਏ ਅੰਦਰ, ਵੜ ਗਏ।
ਅੰਦਰ ਜਾਣ ਦੀ ਦੇਖ ਰਹੇ ਹੋ ਕਿ ਅੰਦਰ ਮੌਕੇ ਤੇ ਪੁਲਿਸ ਪਾਰਟੀ, ਪੁਲਿਸ ਵੀ ਬਾਹਰ ਹੈ, ਪ੍ਰਸ਼ਾਸਨ ਮੌਕੇ ਦੇ ਉੱਤੇ ਹੈ, ਪ੍ਰਸ਼ਾਸਨ ਤੈਨਾਤ ਹੈ ਅੰਦਰ,
ਪ੍ਰਸ਼ਾਸਨ ਅੰਦਰ ਜਿਹੜੀ
ਪ੍ਰਸ਼ਾਸਨ।
ਗੱਲ ਸਾਡੇ ਬਾਹਰ ਦੇ ਤੇ ਬਾਹਰ ਦੇ ਬਾਹਰ ਆਏ, ਬਾਹਰ ਤੱਕ ਤੇ ਸਾਰਾ ਯਾਰ।
ਅੱਛਾ ਜੀ, ਕੀ ਮੈਸੇਜ ਕੀ ਮਿਲਿਆ ਤੁਹਾਨੂੰ?
ਉਹ ਬੇਟੇ ਤੇ ਗੋਲੀ ਵੱਜੀ ਪਈ ਆ, ਉਹਨਾਂ ਦੇ ਫਾਦਰ ਸਾਹਿਬ ਨੂੰ ਭੇਜੋ।
ਅੱਛਾ।
ਉਹਨਾਂ ਦੇ ਫਾਦਰ ਦਾ ਮੈਂ ਮੇਰੇ ਖਿਆਲ ਤਕਰੀਬਨ ਚਾਲੀ ਪੰਤਾਲੀ ਸਾਲ।
ਅੱਛਾ।
ਯਾਰ, ਮੀਡੀਆ ਵਾਲੇ ਨੂੰ ਤੇ ਅੰਦਰ ਜਾਣ ਤੋਂ ਘਰ ਦੇ ਵਾਲੇ ਤੁਸੀਂ।
ਦੀ ਮੌਤ ਹੋ ਚੁੱਕੀ ਹੈ।
ਕੀ ਨਾਮ ਹੈਗਾ ਜੀ?
All India Sikh Student Federation ਦੇ ਪ੍ਰਧਾਨ ਪਰਮਿੰਦਰ ਸਿੰਘ ਢੀਂਗਰਾ, ਜਿਨ੍ਹਾਂ ਨੂੰ ਅੱਜ ਗੋਲੀ ਮਾਰ ਦਿੱਤੀ ਗਈ ਹੈ, ਉਹ ਬੜੀ ਕਨਸਪੀਰੇਸੀ ਦੇ ਨਾਲ ਉਸ ਨੌਜਵਾਨ ਹੀਰੋ ਨੂੰ ਇਹਨਾਂ ਨੇ ਐਲੀਮੀਨੇਟ ਕੀਤਾ ਆ। ਜਦ ਗੋਲੀ ਵੱਜੀ ਸੀ, ਉਹ ਇੰਜਰ ਹੋਇਆ, ਤਿੰਨ ਘੰਟੇ ਹੋ ਗਏ, ਅਜੇ ਤੱਕ ਪੁਲਿਸ ਉਹਨੂੰ ਹਸਪੀਟਲ ਨਹੀਂ ਲੈ ਕੇ ਗਈ। ਇਹਦੇ ਤੇ ਪੁਲਿਸ ਦੀ ਮਿਲੀ ਭੁਗਤ ਉਸ ਨੂੰ ਐਲੀਮੀਨੇਟ ਕਰਨ ਦੇ ਵਿੱਚ ਸਾਹਮਣੇ ਆਉਂਦੀ ਹੈ। ਨਹੀਂ ਤਾਂ ਕਿਸੇ ਦੇ ਵੀ ਚੋਟ, ਮਾੜੀ ਜਿਹੀ ਚੋਟ ਵੀ ਆ ਜਾਏ, ਸਭ ਤੋਂ ਪਹਿਲਾਂ ਉਹਨੂੰ ਹਸਪਤਾਲ ਲਿਜਾਇਆ ਜਾਂਦਾ, ਜਿਹਨੂੰ ਕਿ ਤਿੰਨ ਘੰਟੇ ਗੋਲੀ ਵੱਜੀ ਨੂੰ ਹੋ ਗਏ, ਅਜੇ ਤੱਕ ਹਸਪਤਾਲ ਕੋਈ ਨਹੀਂ ਲੈ ਕੇ ਗਿਆ।
ਨਹੀਂ, ਇਸ ਵੇਲੇ ਆਪਣੇ ਗੋਲੀ ਕਿੱਥੇ ਲੱਗੀ ਹੈ ਤੇ ਇਸ ਵੇਲੇ ਕੰਡੀਸ਼ਨ ਵਗੈਰਾ?
ਇਹ ਗੋਲੀ ਜਿਹੜੀ ਉਹਦੇ ਲੱਗੀ, ਬਾਹਰੋਂ ਅਫਵਾਹ ਇਹ ਹੈਗੀ ਹੈ ਕਿ ਉਹਦੀ ਲੱਤ 'ਚ ਗੋਲੀ ਵੱਜੀ ਸੀਗੀ, ਪਰ ਜੇ ਲੱਤ 'ਚ ਗੋਲੀ ਵੱਜੀ ਸੀ, ਉਹਨੂੰ ਹਸਪਤਾਲ ਲੈ ਕੇ ਜਾਣਾ ਪੁਲਿਸ ਦਾ ਕੰਮ ਬਣਦਾ, ਕਿਉਂਕਿ ਸਾਡੇ ਆਉਣ ਤੋਂ ਪਹਿਲਾਂ ਪੁਲਿਸ ਆ ਚੁੱਕੀ ਸੀਗੀ ਔਰ ਪੁਲਿਸ ਨੇ
ਹੂੰ ਕਿੰਨੇ ਵਜੇ ਦਾ ਐਗਜ਼ੈਕਟ ਵਾਕਿਆ ਹੈਗਾ ਜੀ?
ਇਹ ਸਾਨੂੰ ਹੁਣ ਤੋਂ ਦੋ ਘੰਟੇ ਪਹਿਲਾਂ, ਡੇਢ ਘੰਟਾ ਪਹਿਲਾਂ ਸਾਨੂੰ ਇਹ ਇਨਫੋਰਮੇਸ਼ਨ ਕਚਹਿਰੀ 'ਚ ਮਿਲੀ ਸੀ। ਅਸੀਂ ਉਸੇ ਵੇਲੇ ਪੰਦਰਾਂ ਵੀਹ ਮਿੰਟਾਂ 'ਚ ਅਸੀਂ ਪਹੁੰਚ ਗਏ ਸੀ ਇੱਥੇ, ਤੇ ਆਉਂਦਿਆਂ ਨੂੰ ਪੁਲਿਸ ਨੇ ਬਾਹਰੋਂ ਜਿੰਦਾ ਲਾਇਆ ਹੋਇਆ ਸੀਗਾ।
ਹੂੰ ਹੂੰ
ਇਹ ਸਾਡੇ ਕੁਝ ਵਕੀਲ ਸਾਹਿਬ ਸੀਗੇ, ਕੁਝ ਫੈਡਰੇਸ਼ਨ ਦੇ ਬੰਦੇ ਸੀ, ਜਿਨ੍ਹਾਂ ਨੇ ਜ਼ੋਰ ਪਾਇਆ ਤੇ ਇਹਨਾਂ ਬਾਹਰਲਾ ਗੇਟ ਤੱਕ ਲਾਇਆ, ਪਰ ਪੁਲਿਸ ਅਜੇ ਵੀ ਕਹਿੰਦੀ ਆ ਅੱਧੇ ਘੰਟੇ ਬਾਅਦ ਅਸੀਂ ਤੁਹਾਨੂੰ ਕੁਝ ਦੱਸਾਂਗੇ।
ਹੂੰ
ਸਾਨੂੰ ਅਜੇ ਵੀ ਕੁਝ ਨਹੀਂ ਦੱਸ ਰਹੇ।
ਉਹਨਾਂ ਉਹ ਉਹਨਾਂ, ਅਹ, ਜਿਹੜੀ ਡੈਥ ਦੀ ਇਨਫੋਰਮੇਸ਼ਨ ਵਗੈਰਾ ਆ ਰਹੀ ਸੀਗੀ ਆਪਣੇ, ਉਹ ਚੀਜ਼ ਕਨਫਰਮ?
ਭਾਜੀ, ਜੇ ਉਹਦੀ ਨਬਜ ਵੀ ਚੱਲਦੀ ਹੁੰਦੀ ਤਾਂ ਉਹ ਹਸਪਤਾਲ ਹੋਣਾ ਚਾਹੀਦਾ ਸੀ। ਤਿੰਨ ਘੰਟੇ ਗੋਲੀ ਵੱਜਣ ਤੋਂ ਬਾਅਦ ਜੇ ਇੱਥੇ ਆ, ਤੇ ਇਹਦਾ ਮਤਲਬ ਸਾਨੂੰ ਡਾਊਟ ਹੈ ਕਿ ਉਹ he is no more in the world.
ਹੂੰ ਤੇ ਜਿਹੜੀ ਅਹ, ਜਿਹਨਾਂ ਨੇ ਮਾਰੀ ਹੈਗੀ ਉਹ ਕੌਣ ਹੈ? ਕਿ ਆਪਣੇ ਕੋਈ ਪੁਰਾਣੀ ਰਾਈਵਲਰੀ ਹੈ ਜਾਂ ਕੀ?
ਉਸ ਉਹ ਉਹ ਪੁਲਿਸ ਦੀ ਹਿਰਾਸਤ 'ਚ ਆ ਬੰਦਾ ਜਿਹਨੇ ਗੋਲੀ ਮਾਰੀ ਆ।
ਕੌਣ ਹੈਗੇ ਨੇ ਉਹ?
ਪਤਾ ਨਹੀਂ ਕੌਣ ਹੈ, ਪੁਲਿਸ ਦੱਸੂਗੀ। ਉਹ ਅੱਧੇ ਘੰਟੇ ਦਾ ਟਾਈਮ ਲਿਆ, ਉਹ ਅੱਧੇ ਘੰਟੇ ਬਾਅਦ ਉਹ ਦੱਸਣਗੇ।
ਕੋਈ ਥ੍ਰੈਟ ਸੀਗਾ ਇਹਨੂੰ ਪਹਿਲਾਂ ਜਾਂ?
ਕੋਈ ਥ੍ਰੈਟ ਨਹੀਂ ਸੀਗਾ, ਕੋਈ ਥ੍ਰੈਟ ਨਹੀਂ ਸੀਗਾ। ਬਹੁਤ ਹੋਣਹਾਰ ਹੋਣਹਾਰ ਹੀਰਾ ਸੀਗਾ ਕੌਮ ਦਾ, ਸਿੱਖ ਸਟੂਡੈਂਟ ਫੈਡਰੇਸ਼ਨ ਦਾ ਆਲ ਇੰਡੀਆ ਦਾ ਪ੍ਰਧਾਨ ਸੀਗਾ। ਅਕਾਲੀ ਦਲ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਮੇਸ਼ਾ ਚੱਲਦਾ ਸੀਗਾ, ਗਰੀਬਾਂ ਦੀ ਮਸੀਹਾ ਸੀਗਾ, ਹਰ ਬੰਦੇ ਦੇ ਨਾਲ ਖੜਦਾ ਸੀਗਾ। ਹਰ ਵੇਲੇ ਇਹਦੀ ਇਹਦੀ ਮੱਤ ਨੂੰ ਮੱਤ ਨੂੰ ਲਿਆ ਜਾਂਦਾ ਸੀ, ਇਹਨੂੰ ਅਕਾਲ ਤਖਤ ਤੇ ਸੱਦਿਆ ਜਾਂਦਾ ਸੀ, ਅਕਾਲੀ ਦਲ ਦੀਆਂ ਮੀਟਿੰਗਾਂ 'ਚ ਸੱਦਿਆ ਜਾਂਦਾ ਸੀ, ਇਹਨੂੰ ਹਰ ਹਰ ਕੰਮ ਦੇ ਵਿੱਚ ਇਹਦੀ ਸਲਾਹ ਲਈ ਜਾਂਦੀ ਸੀ, ਕਿਉਂਕਿ ਇਹਦਾ ਜਨਮ ਤੋਂ ਲੈ ਕੇ ਜਿਉਂ ਇਹਨੂੰ ਸੁਰਤ ਸੰਭਲੀ, ਅੱਖ ਇਹਨੇ ਖੋਲ੍ਹੀ ਆ, ਇਹਨੇ ਸਿੱਖਾਂ ਸਿੱਖੀ ਲਈ, ਸਿੱਖਾਂ ਲਈ, ਗਰੀਬਾਂ ਲਈ ਇਹਨੇ ਕੰਮ ਕੀਤਾ ਹੈ।
ਸਾਨੂੰ ਗੱਲ ਦਾ ਨਹੀਂ ਪਤਾ ਭਾਜੀ, ਗੱਲ ਪੁਲਿਸ ਨੇ ਦੱਸਣੀ ਭਾਜੀ। ਤੁਹਾਨੂੰ ਪਹਿਲਾਂ ਵੀ ਸਾਰੇ ਪ੍ਰੈਸ ਨੂੰ ਇਹ ਬਰੀਫ ਕਰ ਚੁੱਕਾ ਮੈਂ ਜੀ ਬਾਰ-ਬਾਰ। ਸਵਾਲ ਤੁਸੀਂ ਮੈਨੂੰ ਬਾਰ-ਬਾਰ ਕਰਦੇ ਹੋ, ਜਵਾਬ ਮੇਰਾ ਉਹੀ ਹੈ, ਇਹ ਜੋ ਦੱਸਣਾ ਪੁਲਿਸ ਨੇ ਦੱਸਣਾ ਹੈ।
ਹੁਣ ਤੁਸੀਂ ਅੰਦਰ ਗਏ ਸੀ?
ਸਰ, ਅੰਦਰ ਗਏ ਸੀ, ਅਸੀਂ ਧੱਕੇ ਨਾਲ ਅੰਦਰ ਗਏ ਆ, ਬੰਦਾ ਸਾਡਾ ਮਰਿਆ ਡੈੱਡ ਬੋਡੀ ਪਈ ਏ, ਉਹ ਆਪਣਾ ਕੰਮ ਕਰ ਰਹੇ ਨੇ।
ਜੀ। ਅੰਦਰ ਡੈੱਡ ਬੋਡੀ ਪਈ ਉਹਨਾਂ ਦੀ?
ਸਾਡੇ ਤਰਲੇ ਮਿੰਨਤਾਂ ਕੀਤੇ, ਅੱਧਾ ਘੰਟਾ ਸਮਾਂ ਦੇ ਦਿਓ, ਅੱਧੇ ਘੰਟੇ ਬਾਅਦ ਤੁਹਾਨੂੰ ਅਸੀਂ ਬੰਦਾ ਸਪੁਰਦ ਕਰਾਂਗੇ। ਪਰ ਅਸੀਂ ਪੁਲਿਸ ਦੇ ਉੱਤੇ ਇੱਕੋ ਹੀ ਕਾਰਵਾਈ ਕਰਦੇ ਆ, ਜਿੰਨਾ ਚਿਰ ਗੋਲੀ ਚੱਲੀ ਨੂੰ ਹੋ ਗਿਆ, ਬੰਦੇ ਨੂੰ ਹਸਪੀਟਲ ਕਿਉਂ ਨਹੀਂ ਪਹੁੰਚਾਇਆ? ਜੇ ਇਹ ਇਹ ਮੈਂ ਇਹੀ ਮੰਗ ਕਰਦਾ, ਜਿਨ੍ਹਾਂ ਬੰਦਿਆਂ ਨੇ ਗੋਲੀ ਚਲਾਈ ਏ ਉਹਨੂੰ ਪਹਿਲਾਂ ਤਾਂ ਅੰਦਰ ਹੀ ਅਰੈਸਟ ਕੀਤਾ ਜਾਵੇ। ਦੂਸਰਾ, ਜਿਨ੍ਹਾਂ ਨੇ ਕਾਰਵਾਈ ਨਹੀਂ ਕੀਤੀ, ਗੋਲੀ ਚਲਾਉਣ ਤੋਂ ਬਾਅਦ ਹਸਪੀਟਲ ਨਹੀਂ ਪਹੁੰਚਾਇਆ ਗਿਆ, ਮੈਡੀਕਲ ਨਹੀਂ ਦਿੱਤਾ ਗਿਆ, ਉਹ ਵੀ ਕਾਰਵਾਈ ਹੋਣੀ ਚਾਹੀਦੀ।
ਪੰਥਕ ਸਫਾ ਦੇ ਦੇ ਵਿੱਚ ਵਿਚਰਨ ਵਾਲੇ All India Sikh Student Federation ਦੇ ਪ੍ਰਧਾਨ, ਪੇਸ਼ੇ ਤੋਂ ਵਕੀਲ ਐਡਵੋਕੇਟ ਪਰਮਿੰਦਰ ਸਿੰਘ ਢੀਂਗਰਾ, ਕਿਉਂਕਿ ਪੰਥਕ ਜਿਹੜਾ ਬੰਦਾ ਹੁੰਦਾ ਨਾ, ਉਹ ਗੁਰੂ ਨੂੰ ਸਮਰਪਿਤ ਹੁੰਦਾ। ਉਹਦਾ ਕਤਲ ਇਸ ਤਰ੍ਹਾਂ ਕਰ ਦੇਣਾ ਬਹੁਤ ਹੀ ਮੰਦਭਾਗੀ ਘਟਨਾ ਹੈ। ਹੱਲੇ ਤੱਕ ਇੱਥੇ ਪੁਲਿਸ ਦਾ ਕੋਈ ਉੱਚ ਅਧਿਕਾਰੀ ਨਹੀਂ ਪਹੁੰਚਿਆ ਹੱਲੇ ਤੱਕ, ਨਾ ਹਲਕੇ ਦਾ ਐਮਐਲਏ, ਕੋਈ ਨਹੀਂ ਆਇਆ। ਸਾਡੀ ਇਹੀ ਮੰਗ ਹੈ, ਕਿਉਂਕਿ ਪੁਲਿਸ ਵੀ ਕਟਹਿਰੇ ਦੇ ਵਿੱਚ ਹੈਗੀ ਹੈ, ਨਾ ਉਹਨੂੰ ਕੋਈ ਟ੍ਰੀਟਮੈਂਟ ਦਿੱਤਾ ਗਿਆ, ਨਾ ਇਹ ਘਰ ਨੂੰ ਸੀਲ ਕੀਤਾ ਗਿਆ ਹਲੇ ਤੱਕ। ਠੀਕ ਹੈ ਜੀ, ਕੋਈ ਆ ਰਿਹਾ, ਕੋਈ ਜਾ ਰਿਹਾ, ਜਦ ਕਿ ਕੀ ਬਣਦਾ? ਕਾਨੂੰਨ ਦੀ ਪਰਿਭਾਸ਼ਾ ਇਹ ਕਹਿੰਦੀ ਹੈ ਕਿ ਡੈੱਡ ਬੋਡੀ ਨੂੰ ਹਸਪੀਟਲ ਲਿਜਾਇਆ ਜਾਂਦਾ ਹੈ, ਉਸ ਤੋਂ ਬਾਅਦ ਘਰ ਨੂੰ ਸੀਲ ਕੀਤਾ ਜਾਂਦਾ। ਸੀਲ ਕਰਨ ਤੋਂ ਬਾਅਦ ਉਹਨਾਂ ਦੀ ਫੋਰੈਂਸਿਕ ਟੀਮ ਆਂਦੀ ਹੈ, ਡੌਗ ਸਕੁਐਡ ਦੀ ਟੀਮ ਆਂਦੀ ਹੈ, ਸਾਰੀ ਟੀਮ ਆ ਕੇ ਘਰ ਦੀ ਪੂਰੀ ਤਲਾਸ਼ੀ ਲੈਂਦੀ ਹੈ, ਪੂਰਾ ਉਹ ਵੈਰੀਫਾਈ ਕਰਕੇ ਫਿਰ ਕੋਈ ਕਿਸੇ ਤਹਿ ਤੱਕ ਪਹੁੰਚਦੀ ਹੈ। ਪਰ ਇੱਥੇ ਉਹੋ ਜਿਹਾ ਕੁਝ ਨਹੀਂ ਕੀਤਾ ਗਿਆ। ਸਾਡੀ ਇਹੀ ਮੰਗ ਹੈ, ਜਿਨ੍ਹਾਂ ਨੇ ਇਹ ਕਤਲ ਕੀਤਾ ਵੇ ਉਹਨਾਂ ਤੇ ਕਾਨੂੰਨੀ ਕਾਰਵਾਈ ਹੋਵੇ। ਜਿਹੜੇ ਇਹਨਾਂ ਵਿੱਚ ਦੋਸ਼ੀ ਹੈ, ਜਿਨ੍ਹਾਂ ਨੇ ਕਾਰ ਢਿੱਲ ਵਰਤੀ ਹੈ, ਉਹਨੂੰ ਡੈਡ ਪਹੁੰਚਾ ਹਸਪੀਟਲ ਤੋਂ ਪਹੁੰਚਾਉਣ ਤੋਂ, ਉਹਨਾਂ ਤੇ ਵੀ ਕਾਨੂੰਨੀ ਕਾਰਵਾਈ ਬਣਨੀ ਚਾਹੀਦੀ ਹੈ।
ਖਦਸ਼ਾ ਹੈ ਕੋਈ ਤੁਹਾਨੂੰ?
ਖਦਸ਼ਾ ਤਾਂ ਬਹੁਤ ਵੱਡਾ ਹੈਗਾ। ਜਦ ਤੱਕ ਅਸੀਂ ਕੋਈ ਤਹਿ ਤੱਕ ਨਹੀਂ ਪਹੁੰਚਦੇ, ਕੁਝ ਨਹੀਂ ਦੱਸ ਸਕਦੇ ਜੀ ਅਸੀਂ, ਕਿਉਂਕਿ ਪੁਲਿਸ ਇਹ ਕੋਈ ਦੱਸ ਨਹੀਂ ਰਹੀ। ਪੁਲਿਸ ਨੂੰ ਹੋਰ ਨਵੀਂ ਨਵੀਂ ਕਹਾਣੀਆਂ ਬਣਾ ਰਹੀ ਹੈ। ਇਹਨੂੰ ਪੁਲਿਸ ਦੱਸੇਗੀ ਨਾ ਕੀ ਕਹਾਣੀ ਹੈਗੀ ਹੈ। ਸੀਸੀਟੀਵੀ ਲੈ ਕੇ ਕੋਈ ਫੋਟੋ ਨਹੀਂ ਕਢਾਈ ਹਲੇ ਤੱਕ ਇਹਨਾਂ ਨੇ।
ਸਾਹਮਣੇ ਵਾਲਾ ਘਰ ਹੈ, ਸਾਹਮਣੇ ਜਾ ਰਹੇ ਨੇ, ਕਿਸੇ ਨੇ ਆਵਾਜ਼ ਮਾਰੀ, ਕਿੱਦਾਂ ਗਏ, ਕੀ ਹੈ, ਇਹ ਤਾਂ ਪੁਲਿਸ ਦੱਸੇ ਨਾ ਸਾਨੂੰ। ਸਾਡੇ ਤੋਂ ਪਹਿਲਾਂ ਪੁਲਿਸ ਪਹੁੰਚੀ ਹੈ।
ਸਾਨੂੰ ਕੰਟਰੋਲ ਰੂਮ ਤੋਂ ਖਬਰ ਆਈ ਸੀਗੀ ਕਿ ਕਿਸੇ ਘਰ ਦੇ ਵਿੱਚ ਗੋਲੀ ਚੱਲ ਗਈ ਆ। ਹੁਣ ਉੱਥੇ ਮੌਕੇ ਤੇ ਆਏ ਸੀਗੇ, ਆਣ ਕੇ ਫੋਰੈਂਸਿਕ ਟੀਮਾਂ ਆ ਗਈਆਂ, ਸਾਰੀ ਉਹੀ ਜਾਂਚ ਚੱਲਦੀ ਪਈ ਆ। ਬਾਕੀ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਆਊਗਾ, ਉਹ ਸਾਰੇ ਅਗਰ ਤੁਹਾਨੂੰ ਡਿਸਪਲੇ।
ਮੌਤ ਹੋ ਚੁੱਕੀ?
ਮੌਤ ਹੋ ਚੁੱਕੀ ਹੈ।
ਕੀ ਨਾਮ ਹੈਗਾ
ਇਹਨਾਂ ਦਾ? ਪਰਮਿੰਦਰ ਸਿੰਘ ਢੀਂਗਰਾ ਨਾਮ ਹੈ।
ਸਰ, ਕੀ ਕਾਰਨ ਕੀ ਹੈ?
ਹੱਲੇ ਕਾਰਨ ਜਿਹੜੇ ਸਾਰੇ ਪਤਾ ਲੱਗਣਗੇ ਆਪਾਂ ਨੂੰ ਇਨਵੈਸਟੀਗੇਸ਼ਨ ਦੇ ਵਿੱਚ।
ਉਹਨਾਂ ਨੇ ਚਲਾਈ ਆ, ਉਹਨਾਂ ਤੋਂ ਫੜ ਲਿਆ ਗਿਆ ਵਿੱਚ?
ਹਾਂਜੀ ਹਾਂਜੀ, ਉਹ ਸਾਰੇ ਫੜੇ ਗਏ।
ਉਹਨਾਂ ਦਾ ਕਹਿਣਾ ਲਾਇਸੈਂਸੀ ਜਾਂ ਵੈਪਨ ਹੀ ਹੈ?
ਨਹੀਂ, ਇਹ ਜਿਹੜਾ ਆਪਣੀ ਸਪੋਰਟਸ ਦੀ ਨਹੀਂ ਹੁੰਦੀ ਦੋ ਐਮ ਐਮ ਦੀ ਬੋਰ ਦੀ ਗੋਲੀ, ਇਹ ਉਹ ਬੰਦੂਕ ਉਹ ਆ।
ਸਰ, ਕੋਈ ਰੰਜਿਸ਼ ਦਾ ਮਾਮਲਾ ਸੀਗਾ?
ਬੈਠੇ ਹੋਏ ਸੀ ਤੇ ਉਹਨਾਂ ਨੂੰ ਬੁਲਾਇਆ ਗਿਆ ਹੈ।
ਇਹ ਹੱਲੇ ਸਾਰਾ ਕੁਝ ਇਨਵੈਸਟੀਗੇਸ਼ਨ ਦੇ ਵਿੱਚ ਪਤਾ ਲੱਗੂਗਾ ਜਦੋਂ ਇਹ ਪੁੱਛਗਿੱਛ ਕਰਾਂਗੇ।
ਸਰ, ਸੀਸੀਟੀਵੀ ਲੱਗੀ ਹੈ?
ਇਹਦੇ ਵਿੱਚ ਅਸੀਂ ਜਿਹੜੇ ਸਾਰੇ ਘਰ ਦੇ ਨੇ, ਤਿੰਨੇ ਤੇ ਤਿੰਨੇ ਮੈਂਬਰ ਅਸੀਂ ਲੈ ਲਏ ਆ।
ਸਰ, ਉਹਨਾਂ ਦਾ ਕਹਿਣਾ ਕਿ ਲਗਭਗ ਦੋ ਤੋਂ ਢਾਈ ਘੰਟੇ ਹੋ ਗਏ ਨੇ, ਜਿਹੜੇ ਕਿ ਮ੍ਰਿਤਕ ਜਿਹਨੂੰ ਗੋਲੀ ਲੱਗੀ ਉਹ ਅੰਦਰ ਹੀ ਰੱਖਿਆ, ਕੋਈ ਫਸਟ ਏਡ ਵਗੈਰਾ ਨਹੀਂ ਦਿੱਤੀ।
ਇਹਦੇ ਵਿੱਚ ਜਦੋਂ ਅਸੀਂ ਆਏ ਸੀਗੇ, ਉਸ ਤੋਂ ਪਹਿਲਾਂ ਹੀ ਇਹ ਬੋਡੀ ਆਕੜ ਚੁੱਕੀ ਸੀਗੀ।
ਚਲਾਈਆਂ ਗਈਆਂ ਤੇ ਕਿੱਥੇ ਲੱਗੀਆਂ ਗੋਲੀਆਂ?
ਇੱਕ ਗੋਲੀ ਲੱਗੀ ਆ ਲੱਤ ਤੇ ਆ, ਜੋ ਹਾਲੇ ਤੱਕ ਪਤਾ ਲੱਗਾ। ਬਾਕੀ ਪੋਸਟਮਾਰਟਮ, ਉਹੀ ਪੋਸਟਮਾਰਟਮ 'ਚ ਪਤਾ ਲੱਗੂਗਾ ਬਾਕੀ ਕਿੱਥੇ ਕਿੱਥੇ ਕਿਹੜੀਆਂ ਕਿਹੜੀਆਂ ਸੱਟਾਂ।
ਸੀਸੀਟੀਵੀ ਵਗੈਰਾ ਕਢਵਾਏ ਗਏ?
ਸਾਰਾ ਕੁਝ ਲੈ ਲਿਆ ਉਹ ਆਪਣੇ। ਇਹ ਸਾਡੇ ਕੋਲ ਖਬਰ ਆਈ ਸੀ ਕੰਟਰੋਲ ਰੂਮ ਤੋਂ ਕਿ ਕਿਸੇ ਘਰ ਦੇ ਵਿੱਚ ਗੋਲੀ ਚੱਲ ਗਈ ਹੈ ਰਾਜਨਗਰ ਦੇ ਵਿੱਚ। ਅਸੀਂ ਉੱਥੇ ਮੌਕੇ ਤੇ ਆਏ ਆ। ਜਿਹੜਾ ਬੰਦਾ ਮੌਕੇ ਤੇ ਇਹ ਮਰ ਚੁੱਕਾ ਸੀਗਾ, ਉਹਦੇ ਗੋਲੀ ਲੱਗੀ ਹੋਈ ਆ ਤੇ ਉਹਨੂੰ ਹੁਣ ਇਸ ਵੇਲੇ ਜਿਹੜੀ ਅਗਲੀ ਤਫਤੀਸ਼ ਆ ਉਹ ਜਾਰੀ ਕਰ ਰਹੇ ਆ।
ਕੀ ਨਾਮ ਹੈਗਾ?
ਇਹਦਾ ਪਰਮਿੰਦਰ ਸਿੰਘ ਢੀਂਗਰਾ ਨਾਮ।
ਸਰ, ਕੀ ਐਡਵੋਕੇਟ ਹੈ?
ਐਡਵੋਕੇਟ।
ਸਰ, ਕਾਰਨ ਕੀ ਹੈ ਗੋਲੀ ਮਾਰਨ ਦਾ?
ਇੱਕ ਫਾਇਰ ਹੋਇਆ, ਜਿਹੜੀ ਸਪੋਰਟਸ ਦੀ ਦੋ ਐਮ ਐਮ ਦੀ ਬੰਦੂਕ ਹੁੰਦੀ, ਉਹਦੇ ਵਿੱਚੋਂ ਇਹਦੇ ਪੱਟ ਦੇ ਉੱਤੇ ਗੋਲੀ ਲੱਗੀ।
ਮਾਰਨ ਦਾ ਕਾਰਨ ਕੀ ਸੀ?
ਇਹਦੇ ਲਈ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ, ਇਹਦੇ ਲਈ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਨਾ ਕਿਹਦੀਆਂ ਸੱਟਾਂ ਹੋਰ ਕਿੱਥੇ ਕਿੱਥੇ ਲੱਗੀਆਂ। ਉਹ ਮੈਂ ਤੇ ਇਨਵੈਸਟੀਗੇਸ਼ਨ ਦੱਸ ਨਹੀਂ ਸਕਦਾ ਕਿ ਕੀ ਹੋਇਆ ਪੋਸਟਮਾਰਟਮ।
ਫੈਮਿਲੀ ਦੇ ਤਿੰਨੋਂ ਮੈਂਬਰ ਤੁਸੀਂ ਅਰੈਸਟ?
ਹਾਂਜੀ, ਕਰ ਲਏ ਜੀ, ਕਰ ਲਏ।
ਪ੍ਰਾਇਮਰੀ, ਯਾਰ ਗੱਲ ਤਾਂ ਕਰ ਲੈਣ ਦੋ। ਪ੍ਰਾਇਮਰੀ ਇਨਵੈਸਟੀਗੇਸ਼ਨ 'ਚ ਕੀ ਸਾਹਮਣੇ ਆਇਆ ਕਿ ਗੋਲੀ ਲੱਗਣ ਨਾਲ ਮੌਤ ਹੋਈ ਜਾਂ ਪੌੜੀਆਂ ਤੋਂ ਡਿੱਗ ਕੇ ਮੌਤ ਹੋਈ?
ਕਿਉਂਕਿ ਜਦੋਂ ਗੋਲੀ ਲੱਗੀ ਆ, ਗੋਲੀ ਲੱਗਣ ਤੋਂ ਬਾਅਦ ਚ ਪੌੜੀਆਂ ਤੋਂ ਥੱਲੇ ਡਿੱਗੇ ਆ। ਹੋ ਸਕਦਾ ਸਿਰ ਦੇ ਅੰਦਰੂਨੀ ਸੱਟਾਂ ਵੀ ਲੱਗੀਆਂ ਹੋਣ, ਉਹ ਸਾਰਾ ਕੁਝ ਆ, ਜੋ ਵੀ ਸ- ਪਸਲੀਆਂ 'ਚ ਵੀ ਸੱਟ ਲੱਗ ਸਕਦੀ ਆ, ਉਹ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਜਾਂ ਪੋਸਟਮਾਰਟਮ 'ਚ ਪਤਾ ਲੱਗੂਗਾ।
ਉਹਨਾਂ ਦਾ ਕਹਿਣਾ ਇਹ ਆਫਿਸ 'ਚ ਬੈਠੇ ਸੀ, ਇਹਨਾਂ ਨੂੰ ਆਵਾਜ਼ ਮਾਰੀ ਗਈ, ਬੁਲਾਇਆ ਗਿਆ।
ਦੇਖੋ, ਉਹ ਤੇ ਸਾਰਾ ਕੁਝ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ। ਹੁਣ ਕੈਮਰੇ, ਵੀਡੀਓ ਫੁਟੇਜ ਵਗੈਰਾ ਲਵਾਂਗੇ।
ਨਾਮ ਕੀ ਹੈ?
ਇਹਨਾਂ ਦੇ ਵਿੱਚ ਪਰਮਿੰਦਰ ਕੌਰ ਹੈ, ਜਿਹੜੀ ਲੇਡੀ ਇੱਥੇ ਰਹਿੰਦੀ, ਤੇ ਉਹਦਾ ਹਸਬੈਂਡ ਤੇ ਉਹਦਾ ਬੇਟਾ।
ਮਾਰਨ ਦਾ ਕਾਰਨ ਪਤਾ ਲੱਗਿਆ?
ਨਾਮ ਮੈਂ ਇੱਕ ਦੱਸ ਦੂੰਗਾ ਤੁਹਾਨੂੰ।
ਇਹ ਪਰਿਵਾਰਕ ਮੈਂਬਰ ਸੀ?
ਇਹ ਸਾਰੇ ਪਰਿਵਾਰਕ ਮੈਂਬਰ ਸੀ।
ਕਿੰਨੇ ਮੈਂਬਰ ਫੜੇ ਸਰ?
ਤਿੰਨ।
ਸਰ, ਮਾਰਨ ਦਾ ਕਾਰਨ ਕੀ ਸੀ?
ਇਹ ਹਲੇ ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ।